ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਠੀਕ ਹੈ ਜੀ, ਵੀਡੀਓ ਦੇ ਦੇਖਣ ਲਈ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ। ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਆਪਣੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅੱਜ ਵਾਲੀ ਵੀਡੀਓ ਦੇ ਵਿੱਚ ਵੀਰੇ ਆਪਾਂ ਤੁਹਾਨੂੰ ਘੇਰ ਕਿਸ ਤਰ੍ਹਾਂ, ਘੇਰ ਤਾਂ ਕੱਟ ਲਿਆ ਆਪਾਂ, ਦੇਖੋ ਤੁਹਾਨੂੰ ਦੋਨੇ ਪੱਲੇ ਦਿਸਦੇ ਹੋਣੇ ਆ, ਫਰੰਟ ਦਾ ਔਰ ਬੈਕ ਦਾ। ਠੀਕ ਹੈ, ਇਹਦਾ ਜਿਹੜਾ ਆਪਾਂ ਚੌਕਾਂ ਦੀ ਫੋਲਡਿੰਗ ਕਰਦੇ ਹੁੰਨੇ ਆ, ਚੌਕਾਂ ਤੋਂ ਫੋਲਡਿੰਗ ਦਾ ਜਿਹੜਾ ਮਾਰਜਨ ਆ ਉਹ ਕਿਸ ਤਰ੍ਹਾਂ ਕੱਢਿਆ ਜਾਂਦਾ। ਠੀਕ ਹੈ ਜੀ, ਘੇਰ ਦਾ ਚੌਕਾਂ ਦੀ ਫੋਲਡਿੰਗ ਦਾ ਮਾਰਜਨ ਕਿਸ ਤਰ੍ਹਾਂ ਕੱਢਿਆ ਜਾਂਦਾ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹ ਦੱਸਾਂਗੇ। ਠੀਕ ਹੈ ਜੀ, ਦੇਖ ਲਿਓ ਧਿਆਨ ਦੇ ਨਾਲ। ਠੀਕ ਹੈ ਜੀ, ਜੇ ਫੇਰ ਵੀ ਕਿਤੋਂ ਨਾ ਸਮਝ ਆਵੇ ਕਮੈਂਟ ਕਰਕੇ ਪੁੱਛ ਲਿਓ, ਆਉਣ ਵਾਲੀ ਵੀਡੀਓ ਦੇ ਵਿੱਚ ਕਮੈਂਟ ਦਾ ਜਵਾਬ ਦਿੱਤਾ ਜਾਊਗਾ। ਠੀਕ ਹੈ ਜੀ, ਆਹ ਦੇਖੋ ਜੀ, ਇਹਨਾਂ ਦੇ ਘੇਰ ਜਿਹੜਾ ਹੈਗਾ ਗਾ 20 ਇੰਚ ਤਿਆਰ ਆ, 20 ਦਾ ਅੱਧ ਹੋ ਗਿਆ ਜੀ 10 ਇੰਚ। ਠੀਕ ਹੈ ਜੀ, ਤੇ ਆਪਾਂ ਇੱਥੋਂ ਮਾਰਕਿੰਗ ਕਰਨੀ ਹੈ, ਡਬਲ ਫੋਲਡਿੰਗ ਕਰਕੇ ਆਪਣਾ ਕੱਪੜਾ ਰੱਖਿਆ ਹੋਇਆ ਜੀ। ਠੀਕ ਹੈ, ਆਪਣੇ ਕੋਲੇ ਜਿਹੜਾ ਆਪਾਂ ਘੇਰ ਉਤਾਰਿਆ ਸੀ 20 ਦਾ 4 ਇੰਚ ਐਕਸਟਰਾ ਮਾਰਜਨ ਰੱਖਦੇ ਹੋਏ 24 ਇੰਚ ਘੇਰ ਉਤਾਰੋਗੇ। ਤੁਹਾਡੇ ਕੋਲੇ ਜਿੰਨਾ ਘੇਰ ਹੁੰਦਾ ਉਸ ਤੋਂ 4 ਇੰਚ ਐਕਸਟਰਾ ਮਾਰਜਨ ਰੱਖਦੇ ਹੋਏ ਘੇਰ ਉਤਾਰਿਆ ਕਰੋ, ਉਹਦੇ ਨਾਲ ਜਿਹੜੀ ਚਾਕਾਂ ਦੀ ਫੋਲਡਿੰਗ ਆ ਉਹਦੀ ਫਿਨਿਸ਼ਿੰਗ ਜ਼ਿਆਦਾ ਆਉਂਦੀ ਆ। ਠੀਕ ਹੈ ਜੀ, ਹੁਣ ਆਪਣਾ ਇਹਨਾਂ ਦਾ ਜਿਹੜਾ ਘੇਰ ਆ ਵੀਰੇ ਤਿਆਰ ਉਹ 20 ਇੰਚ ਆ। 20 ਦਾ ਅੱਧ ਆਪਾਂ ਡਬਲ ਫੋਲਡਿੰਗ ਕਰਕੇ, ਫੋਰ ਫੋਲਡਿੰਗ ਕਰਕੇ ਆ ਦੇਖੋ ਜੀ, ਇੱਕ ਫਰੰਟ ਦਾ ਪੱਲਾ, ਬੈਕ ਦਾ ਪੱਲਾ, ਪੱਲੇ ਵਿਛਾਏ ਹੋਏ ਆ ਫੋਲਡਿੰਗ ਕਰਕੇ। ਤੇ ਆਪਾਂ ਇੱਥੇ 10 ਇੰਚ ਦੀ ਮਾਰਕਿੰਗ ਕਰਾਂਗੇ ਜੀ। ਠੀਕ ਹੈ, ਇਸ ਤਰ੍ਹਾਂ ਫੋਲਡਿੰਗ ਕਰ ਲਿਆ ਕਰੋ। ਫੋਲਡਿੰਗ ਕਰਨ ਤੋਂ ਬਾਅਦ ਇਸ ਤਰ੍ਹਾਂ 10 ਇੰਚ ਦੀ ਸਿੰਗਲ ਹੋ ਗਿਆ 20 ਇੰਚ ਤੇ ਫੋਲਡਿੰਗ ਕਰਕੇ ਹੋ ਗਿਆ 10 ਇੰਚ। ਠੀਕ ਹੈ, ਹੁਣ ਤੁਸੀਂ ਕੀ ਕਰਨਾ, ਇੱਥੇ 10 ਇੰਚ ਦੀ ਮਾਰਕਿੰਗ ਕਰ ਲਈ ਜੀ। ਇਹ ਮਾਰਕਿੰਗ ਕਰਨ ਤੋਂ ਬਾਅਦ ਜਿਹੜਾ ਕੱਸ ਤੋਂ ਲੈ ਕੇ ਹਿੱਪ ਤੱਕ ਦੇ ਮਾਰਜਨ ਦੀ ਮਾਰਕਿੰਗ ਤੁਸੀਂ ਪਹਿਲਾਂ ਬਣਾ ਕੇ ਜਿੰਨਾ ਤੁਹਾਡਾ ਹੈਗਾ, ਇਹਨਾਂ ਦੇ 15 ਇੰਚ ਸੀਨ ਤਿਆਰ ਆ, 16.5 ਇੰਚ ਤੇ ਮੈਂ ਆਹ ਵਾਲੀ ਮਾਰਕਿੰਗ ਕਰ ਦਿੱਤੀ। ਠੀਕ ਹੈ ਜੀ, ਆਹ 16.5 ਤੇ ਮਾਰਕਿੰਗ ਕਰ ਦਿੱਤੀ। ਹੁਣ ਤੁਸੀਂ ਕੀ ਕਰਨਾ, ਇੱਥੋਂ ਲੈ ਕੇ ਜਿਹੜੇ ਇਹਨਾਂ ਦੀ ਕਮੀਜ਼ ਦੀ ਲੈਂਥ ਆ ਜੀ ਉਹ 43 ਇੰਚ ਤਿਆਰ ਆ। ਉੱਪਰੋਂ ਲੈ ਕੇ ਜਿੰਨੀ ਮਾਰਕਿੰਗ ਤਿਆਰ ਹੋਊਗੀ ਉਹਦੀ ਤੁਸੀਂ ਮਾਰਕਿੰਗ ਕਰ ਲੈਣੀ ਹੁੰਦੀ ਆ। ਠੀਕ ਹੈ ਜੀ, 44 ਇੰਚ ਇਹਨਾਂ ਦਾ ਕਮੀਜ਼ ਤਿਆਰ ਆ, 44 ਇੰਚ ਦੀ ਇਸ ਤਰ੍ਹਾਂ ਮਾਰਕਿੰਗ ਕਰ ਲਓਗੇ ਜੀ ਉੱਪਰੋਂ ਲੈ ਕੇ ਇਸ ਤਰ੍ਹਾਂ। ਆ ਲਓ ਜੀ, ਆ ਤੁਹਾਨੂੰ ਮਾਰਕਿੰਗ ਵੀਰੇ ਦਿਖ ਰਹੀ ਹੋਊਗੀ। ਠੀਕ ਹੈ, ਇਸ ਤਰ੍ਹਾਂ 44 ਇੰਚ ਦੀ ਮਾਰਕਿੰਗ ਤੁਸੀਂ ਕਰ ਲਈ ਜੀ। ਹਾਂਜੀ, ਆਹ ਦੇਖੋ ਜੀ, 44 ਇੰਚ ਕਮੀਜ਼ ਦੀ ਲੈਂਥ ਤਿਆਰ ਆ, 44 ਇੰਚ ਦੀ ਆਹ ਵਾਲੀ ਮਾਰਕਿੰਗ ਕਰਤੀ। ਇੱਥੋਂ ਆਪਣਾ ਘੇਰ ਹੈਗਾ 20 ਇੰਚ ਤਿਆਰ, ਇੱਥੋਂ 10 ਇੰਚ ਦੀ ਮਾਰਕਿੰਗ ਨੀਚੋਂ ਘੇਰ ਦੀ ਕਰਤੀ, ਇੱਥੋਂ ਜਾ ਕੇ ਫੇਰ ਤੁਸੀਂ 10 ਇੰਚ ਤੇ ਇਸ ਤਰ੍ਹਾਂ ਜੀ, ਇਸ ਤਰ੍ਹਾਂ। ਠੀਕ ਹੈ ਜੀ, ਇਹ ਸਾਰੀ ਮਾਰਕਿੰਗ ਕਰ ਲਿਆ ਕਰੋ ਵੀਰੇ ਧਿਆਨ ਦੇ ਨਾਲ, ਕਿਤੇ ਵੀ ਨਹੀਂ ਫਿਰ ਤੁਹਾਡੀ ਪੂਰੀ ਫਿਨਿਸ਼ਿੰਗ ਦੇ ਨਾਲ ਜਿਹੜੇ ਚੌਕ ਆ ਉਹ ਫੋਲਡਿੰਗ ਹੋਣਗੇ ਜੀ, ਹਨਾ।
ਜਿਹੜੇ ਚੌਕ ਆ ਪੂਰੀ ਫਿਨਿਸ਼ਿੰਗ ਦੇ ਨਾਲ ਫੋਲਡਿੰਗ ਹੋਣਗੇ, ਠੀਕ ਹੈ ਜੀ। ਇਸ ਤਰ੍ਹਾਂ ਹਲਕੀ ਮਾਰਕਿੰਗ ਕਰ ਲਈ। ਆਪਾਂ ਬਹੁਤ ਸਾਰੀਆਂ ਵੀਡੀਓ ਤੁਹਾਨੂੰ ਕਾਟਾਂ ਦੇ ਪ੍ਰਤੀ, ਹੈ ਨਾ, ਫਰੰਟ ਦੀ ਕਾਟ, ਬੈਕ ਦੀ ਕਾਟ, ਫਿਟਿੰਗ ਦੀ ਮਾਰਕਿੰਗ ਨਾਪਾਂ ਦੇ ਹਿਸਾਬ ਨਾਲ ਤੁਹਾਨੂੰ ਦੇ ਚੁੱਕੇ ਆ। ਇਹ ਵਾਲੀ ਵੀਡੀਓ ਆਪਾਂ ਨਹੀਂ ਦਿੱਤੀ ਸੀ, ਕਿਸੇ ਭੈਣ ਦਾ ਕਮੈਂਟ ਆਇਆ ਸੀਗਾ, ਮੈਨੂੰ ਲੱਗਦਾ ਵੀ ਉਹ ਹਜੇ ਕੰਮ ਸਿੱਖ ਰਹੇ ਆ, ਹਨਾ, ਤੇ ਉਹਨਾਂ ਨੇ ਕਿਹਾ ਸੀ ਵੀ ਭੈਣੇ ਤੁਸੀਂ ਜਿਹੜੀ ਘੇਰ ਦੀ ਫੋਲਡਿੰਗ ਕਰਦੇ ਆ ਤੇ ਵੀ ਉਹ ਕਿਸ ਤਰ੍ਹਾਂ ਕਰਦੇ ਆ, ਕਿਸ ਤਰ੍ਹਾਂ ਚਾਕਾਂ ਦੀ ਮਾਰਕਿੰਗ ਕਰਦੇ ਆ, ਕਿਸ ਤਰ੍ਹਾਂ ਘੇਰ ਦੀ ਮਾਰਕਿੰਗ ਕਰਦੇ ਆ। ਅੱਜ ਆਪਾਂ ਉਸ ਟੌਪਿਕ ਤੇ ਤੁਹਾਨੂੰ ਵੀਡੀਓ ਦੇਣ ਲੱਗੇ ਆ ਭੈਣੇ, ਤੁਸੀਂ ਚੈੱਕ ਕਰ ਲਿਓ, ਠੀਕ ਹੈ ਜੀ। ਆ ਲਓ ਜੀ, ਇਸ ਤਰ੍ਹਾਂ ਚਾਕਾਂ ਦੀ ਮਾਰਕਿੰਗ ਸਕੇਲ ਪੱਟੀ ਲੈ ਕੇ ਕਰ ਲਿਆ ਕਰੋ। ਵੈਸੇ ਜਦੋਂ ਨਾ ਆਪਾਂ ਕੰਮ ਕਰ ਲੱਗ ਜਾਂਦੇ ਆ, ਉਦੋਂ ਇੰਨੀ ਮਾਰਕਿੰਗ ਡਾਰਕਿੰਗ ਕਰਨ ਦੀ ਜ਼ਰੂਰਤ ਨਹੀਂ ਪੈਂਦੀ, ਠੀਕ ਹੈ ਜੀ। ਇਸ ਤਰ੍ਹਾਂ ਮਾਰਕਿੰਗ ਕਰ ਲਿਆ, ਦੇਖੋ ਜੀ, ਆਹ ਤਾਂ ਇਹਨਾਂ ਦਾ ਫੱਟਾ ਫੋਲਡਿੰਗ ਹੋਣਾ ਤਰਪਾਈ ਦਾ, ਉਸ ਤੇ ਇਸ ਤਰ੍ਹਾਂ ਫੋਲਡਿੰਗ ਮਾਰਕਿੰਗ ਕਰਕੇ ਕੱਟ ਲਗਾ ਲੈਣਾ ਤੁਸੀਂ। ਓਕੇ ਹੋ ਗਿਆ ਜੀ, ਇਹ ਕੱਟ ਲੱਗ ਗਿਆ। ਹੁਣ ਤੁਸੀਂ ਕੀ ਕਰਨਾ, ਆਹ ਵਾਲੀ ਜਿਹੜੀ ਹਿੱਪ ਦੀ ਮਾਰਕਿੰਗ ਇੱਥੇ ਉੱਪਰ ਹੋਈ ਹੋਈ ਆ ਉਹਨਾਂ ਦੀ ਕਾਟਾਂ ਕੂਟਾਂ ਦੀ ਮਾਰਕਿੰਗ, ਹੈ ਨਾ, ਉਸ ਤਰ੍ਹਾਂ ਤਾਂ ਇਸ ਤਰ੍ਹਾਂ ਹਿੱਪ ਦੀ ਮਾਰਕਿੰਗ ਤੇ ਵੀ ਕੱਟ ਲਗਾ ਲਿਆ ਕਰੋ, ਠੀਕ ਹੈ। ਇਹ ਕੱਟ ਲਗਾਉਣ ਤੋਂ ਬਾਅਦ ਜਦੋਂ ਤੁਸੀਂ ਫਿਟਿੰਗ ਦੀ ਸੀਨ ਲਾਉਂਦੇ ਆ ਨਾ, ਉੱਪਰ ਫਿਟਿੰਗ ਦੀ ਸੀਨ ਲਾਣੀ ਆ, ਆਹ ਕੱਟ ਦੇ ਨਾਲ ਕੱਟ ਮੈਚ ਕਰਕੇ ਰੱਖ ਲਿਓ, ਠੀਕ ਹੈ। ਇਹਦੇ ਨਾਲ ਤੁਹਾਡਾ ਕੋਈ ਵੀ ਕੱਪੜਾ ਵਾਧ ਘਾਟ, ਬੈਕ ਦਾ ਫਰੰਟ ਦਾ ਪੱਲਾ ਵੱਡਾ, ਬੈਕ ਦਾ ਛੋਟਾ, ਜਾਂ ਫਰੰਟ ਦਾ ਵੱਡਾ ਜਾਂ ਬੈਕ ਦਾ ਛੋਟਾ, ਇਸ ਤਰ੍ਹਾਂ ਨਹੀਂ ਹੋਊਗਾ, ਠੀਕ ਹੈ। ਤੁਹਾਡੀ ਫਰੰਟ ਤੇ ਬੈਕ ਪਰਫੈਕਟ ਇੱਕੋ ਜਿਹੀ ਆਊਗੀ, ਠੀਕ ਹੈ ਜੀ। ਹੁਣ ਇਹ ਆਪਾਂ ਫੋਲਡਿੰਗ ਤਰਪਾਈ ਦੀ ਮਾਰਕਿੰਗ ਕਰ ਦਿੱਤੀ। ਹੁਣ ਤੁਸੀਂ ਇੱਥੇ ਚੌਕਾਂ ਦੀ ਫੋਲਡਿੰਗ ਮਾਰਕਿੰਗ ਜਿਹੜੀ ਆਪਾਂ ਜਿੰਨੀ ਕਰਨੀ ਹੈ, ਬਰੀਕ ਜਿਹਾ ਕੱਟ ਵੀਰੇ ਇੱਥੇ ਲਗਾ ਲੈਣਾ, ਠੀਕ ਹੈ ਜੀ। ਇਹ ਤੁਹਾਡੇ ਕੱਟ ਲੱਗੇ ਹੋਣਗੇ। ਇਸ ਤੋਂ ਜਦੋਂ ਆਹ ਵਾਲਾ ਕੱਟ ਚਾਰੇ ਚਾਰੇ ਪੱਲਿਆਂ ਤੇ ਲੱਗ ਗਿਆ, ਆਹ ਵਾਲਾ ਕੱਟ ਵੀ ਚਾਰਾਂ ਪੱਲੇ, ਚਾਰ ਪੱਲੇ ਮਤਲਬ ਜਿਹੜੀ ਆਪਾਂ ਫੋਲਡਿੰਗ ਕਰਕੇ ਰੱਖੀ ਵੀ ਹੈ, ਵੈਸੇ ਤਾਂ ਦੋ ਪੱਲੇ ਹੀ ਆ ਇਹ, ਹਨਾ। ਫਿਰ ਤੁਸੀਂ ਕੀ ਕਰਨਾ, ਤੁਹਾਨੂੰ ਜਦੋਂ ਆਪਾਂ ਸੀਨਾਂ ਲੱਗ ਗਈਆਂ, ਜਿਹੜਾ ਆਹ ਵਾਲਾ ਕੱਟ ਹੁੰਦਾ, ਇੱਥੇ ਉੱਪਰ ਸੀਨ ਲੱਗ ਜਾਂਦੀ ਹੁੰਦੀ ਹੈ ਨਾ, ਸੀਨ ਲੱਗਣ ਤੋਂ ਬਾਅਦ ਆਹ ਵਾਲੇ ਕੱਟ ਤੋਂ ਰੱਖਦੇ ਹੋਏ ਇੱਥੋਂ ਇੰਨੀ ਫੋਲਡਿੰਗ ਕਰ ਦੇਣੀ ਹੁੰਦੀ ਆ। ਆਹ ਦੇਖੋ ਜੀ, ਇੰਨੀ ਸੋਹਣੀ ਫੱਟੇ ਦੀ ਫੋਲਡਿੰਗ ਬਣ ਕੇ ਫਿਨਿਸ਼ਿੰਗ ਦੇ ਨਾਲ ਫੱਟਾ ਤਿਆਰ ਹੋਊਗਾ। ਫੱਟਾ ਮਤਲਬ ਚੌਕ ਤਿਆਰ ਹੋਣਗੇ। ਦੇਖੋ ਜੀ, ਇੰਨੀ ਇੰਨੀ ਫੋਲਡਿੰਗ ਹੋਊਗੀ। ਆ ਇਹਨਾਂ ਦੇ ਪੱਲੇ ਦੀ ਜਿਹੜੀ ਫੋਲਡਿੰਗ ਆ, ਸਿੰਗਲ ਕਰਕੇ ਮੈਂ ਤੁਹਾਨੂੰ ਦਿਖਾ ਦਿੰਨੀ ਆ ਜੀ। ਇਸ ਤਰ੍ਹਾਂ ਆ ਦੇਖੋ, ਆ ਮਾਰਕਿੰਗ ਕੀਤੀ ਆ, ਮਾਰਕਿੰਗ ਤੋਂ ਕੱਟ ਨੂੰ ਕੱਟ ਨਾਲ ਉਹ ਕਰਦੇ ਹੋਏ ਇੱਥੋਂ ਫੋਲਡਿੰਗ ਕਰ ਦੇਣੀ ਆ ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਫੋਲਡਿੰਗ ਹੋ ਗਈ। ਇਸ ਤਰ੍ਹਾਂ ਫੋਲਡਿੰਗ ਤੋਂ ਬਾਅਦ ਤੁਸੀਂ ਕੀ ਕਰਨਾ, ਚਾਕਾਂ ਦੀ ਫੋਲਡਿੰਗ ਬਾਅਦ ਚ ਕਰਨੀ ਹੁੰਦੀ ਆ। ਦੇਖੋ, ਇੱਧਰਲੀ ਸਾਈਡ ਵੀ ਆਪਣੇ ਕੱਟ ਲੱਗਿਆ ਹੋਇਆ, ਇੱਧਰਲੀ ਸਾਈਡ ਵੀ ਕੱਟ ਲੱਗਿਆ ਹੋਇਆ। ਚੁੱਪ ਕਰਕੇ ਕੱਟ ਨੂੰ ਕੱਟ ਸਿੱਧਾ ਰੱਖਦੇ ਹੋਏ ਬਸ ਸਿਰਫ ਕੱਚਾ ਕਰ ਲਓਗੇ ਇਸ ਤਰ੍ਹਾਂ, ਠੀਕ ਹੈ। ਇਸ ਤਰ੍ਹਾਂ ਕੱਚੇ ਕਰਕੇ ਸੀਨ ਮਾਰ ਲਓਗੇ। ਸੀਨ ਲਗਾਉਣ ਤੋਂ ਬਾਅਦ ਉਸ ਤੋਂ ਬਾਅਦ ਇੱਧਰ ਵੀ ਆਪਣੇ ਕੱਟ ਲੱਗਿਆ ਹੋਇਆ ਨੋਕ ਤੇ, ਤੇ ਉੱਪਰ ਆਪਣੀ ਮਾਰਕਿੰਗ ਦੀ ਸੀਨ ਲੱਗ ਜਾਣੀ ਆ। ਇਹਦੀ ਫੋਲਡਿੰਗ ਇਸ ਤਰ੍ਹਾਂ ਕਰ ਦੋਗੇ ਤੁਸੀਂ। ਆ ਲਓ ਜੀ, ਇਸ ਤਰ੍ਹਾਂ ਜੀ। ਆਹ ਦੇਖੋ ਕਿੰਨੀ ਸੋਹਣੀ ਨੋਕ ਤੋਂ ਬਣ ਕੇ ਕਮੀਜ਼ ਆਪਣਾ ਤਿਆਰ ਹੋਊਗਾ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਜਿਹੜੀ ਘੇਰੇ ਦੀ ਤੇ ਚਾਕਾਂ ਦੀ ਫੋਲਡਿੰਗ ਦੀ ਮਾਰਕਿੰਗ ਕਰ ਲਿਆ ਕਰੋ ਜੀ। ਜੇ ਤੁਹਾਨੂੰ ਫੇਰ ਵੀ ਕਿਤੋਂ ਭੈਣੋ ਨਾ ਸਮਝ ਆਈ ਹੋਈ, ਜਿਹੜੇ ਭੈਣ ਨੇ ਕਮੈਂਟ ਕਰਕੇ ਪੁੱਛਿਆ ਸੀ ਆਪਾਂ ਨੂੰ, ਠੀਕ ਹੈ ਜੀ, ਕਿਤੋਂ ਵੀ ਭੈਣੇ ਨਾ ਸਮਝ ਆਈ ਹੋਈ ਫੇਰ ਤੁਸੀਂ ਪੁੱਛ ਸਕਦੇ ਆ, ਆਪਾਂ ਹੋਰ ਟੌਪਿਕ ਦੇ ਹਿਸਾਬ ਦੇ ਨਾਲ ਤੁਹਾਨੂੰ ਚੰਗੀ ਤਰ੍ਹਾਂ ਸਮਝਾ ਦਾਂਗੇ ਜੇ ਇਸ ਤਰ੍ਹਾਂ ਨਾ ਸਮਝ ਆਇਆ ਤਾਂ, ਹਨਾ। ਆਹ ਦੇਖੋ, ਬਸ ਇੰਨਾ ਹੀ ਕੰਮ ਹੁੰਦਾ ਇਹਦਾ। ਚਾਰਾਂ ਪੱਲਿਆਂ ਦੀ ਇੱਥੇ ਜਿਹੜੀ ਆਪਾਂ ਤਰਪਾਈ ਫੋਲਡਿੰਗ ਕਰਨੀ ਆ, ਉਹਦੇ ਹਿਸਾਬ ਨਾਲ ਮਾਰਕਿੰਗ ਕਰ ਲੈਣੀ ਆ। ਇੱਥੇ ਜਿਹੜਾ ਫੱਟਾ ਫੋਲਡਿੰਗ ਕਰਨਾ, ਉਹਦੀ ਮਾਰਕਿੰਗ ਕਰ ਲੈਣੀ ਆ। ਮੈਂ ਬਾਰ-ਬਾਰ ਗੱਲ ਰਿਪੀਟ ਕਰ ਰਹੀ ਹਾਂ, ਹਨਾ, ਤੁਹਾਨੂੰ ਵੀ ਲੱਗ ਰਿਹਾ ਹੋਊਗਾ ਵੀ ਭੈਣ ਉਹੀ ਗੱਲ, ਪਰ ਮੇਰੀ ਕੋਸ਼ਿਸ਼ ਇਹ ਆ ਵੀ ਚੰਗੀ ਤਰ੍ਹਾਂ ਤੁਹਾਨੂੰ ਜਿਨ੍ਹਾਂ ਨੇ ਵੀ ਪੁੱਛਿਆ ਸਮਝ ਆ ਸਕੇ, ਠੀਕ ਹੈ। ਇਸ ਤਰ੍ਹਾਂ ਹੁੰਦਾ ਘੇਰਾ ਫੋਲਡਿੰਗ, ਚਾਕ ਫੋਲਡਿੰਗ, ਜੋ ਵੀ ਤੁਸੀਂ ਕਹੋਗੇ, ਠੀਕ ਹੈ ਜੀ। ਜੇ ਆਪਣੀਆਂ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ ਤਾਂ ਵੀਡੀਓ ਚੱਲਦੀ ਚੱਲਦੀ ਭੈਣੋ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਆਪਣੇ ਇਸ ਚੈਨਲ ਤੇ ਤੁਹਾਨੂੰ ਸਿਲਾਈ ਰਿਲੇਟਡ ਵੀਡੀਓ ਮਿਲਣਗੀਆਂ। ਹਰ ਰੋਜ਼ ਮਾਰਨਿੰਗ ਟਾਈਮ 10 ਵਜੇ ਆਪਣੀ ਵੀਡੀਓ ਅਪਲੋਡ ਹੁੰਦੀ ਹੈ ਜੀ। ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ ਆ ਤਾਂ ਆਪਣੇ ਚੈਨਲ ਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਸਾਰੀਆਂ ਵੀਡੀਓ ਆਪਾਂ ਤੁਹਾਨੂੰ ਦੇ ਚੁੱਕੇ ਹਾਂ। ਹਰ ਰੋਜ਼ ਆਪਾਂ ਨਵੀਂ ਵੀਡੀਓ ਨਵੇਂ ਟੌਪਿਕ ਤੇ ਲੈ ਕੇ ਆਉਂਦੇ ਆ, ਠੀਕ ਹੈ ਜੀ। ਜਿਵੇਂ ਦੀ ਤੁਹਾਨੂੰ ਡਿਜ਼ਾਈਨਿੰਗ ਚਾਹੀਦੀ ਹੈ, ਤੁਸੀਂ ਆਪਾਂ ਨੂੰ ਕਮੈਂਟ ਕਰ ਸਕਦੇ ਆ, ਆਪਾਂ ਉਸ ਡਿਜ਼ਾਈਨਿੰਗ ਦੀ ਵੀਡੀਓ ਵੀ ਤੁਹਾਡੇ ਦੇ ਲਈ ਲੈ ਕੇ ਆਵਾਂਗੇ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਜੇ ਤੁਹਾਨੂੰ ਸਮਝ ਆ ਗਈ ਹੋਵੇ ਤਾਂ ਇੰਨਾ ਹੀ, ਠੀਕ ਹੈ ਜੀ। ਕੱਲ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ, ਠੀਕ ਹੈ ਜੀ। ਧੰਨਵਾਦ।